ਸ਼੍ਰੀ ਗੁਰੂ ਗ੍ਰੰਥ ਸਾਹਿਬ 'ਚ ਕਿੰਨੇ ਗੁਰੂਆਂ ਦੀ ਬਾਣੀ, 6 ਜਾਂ 7? ਅਕਸਰ ਇਹ ਵਿਵਾਦ ਆਪਣੇ 'ਚ ਘੁੰਮਦਾ ਰਹਿੰਦਾ ਹੈ। ਤਾਂ ਜਦ ਅਸੀਂ ਵੀ ਇਹਦੇ ਉੱਤੇ ਰਿਸਰਚ ਕੀਤੀ ਤਾਂ ਕੁਝ ਹੈਰਾਨੀਜਨਕ ਗੱਲਾਂ ਸਾਹਮਣੇ ਆਈਆਂ ਕਿ ਅੱਜ ਤੱਕ ਆਪਾਂ ਨੂੰ ਗਲਤ ਇਤਿਹਾਸ ਪੜ੍ਹਾਇਆ ਜਾਂਦਾ ਹੈ। ਤਾਂ ਹੁਣ ਆਪਾਂ ਗੱਲ ਕਰਾਂਗੇ ਇਹ ਸਾਰੇ ਤੱਤਾਂ ਦੇ ਆਧਾਰ ਤੇ ਜੋ ਆਪਣੀ ਗੱਲਬਾਤ ਹੋਊਗੀ, ਤੇ ਸਾਰੇ ਡਿਸਕ੍ਰਿਪਸ਼ਨ 'ਚ ਤੁਹਾਨੂੰ ਲਿੰਕ ਤੇ PDF ਮਿਲ ਜਾਣਗੇ। ਤਾਂ ਸ਼ੁਰੂ ਕਰਦੇ ਹਾਂ ਆਪਾਂ ਇਸ ਵੀਡੀਓ ਨੂੰ। ਤਾਂ ਜਦ ਆਪਾਂ ਭੋਗ ਦੇ ਸ਼ਲੋਕ ਪੜ੍ਹਦੇ ਹਾਂ, ਜਿਹਨੂੰ ਨੌਵੇਂ ਮਹੱਲੇ ਦੇ ਸ਼ਲੋਕ ਵੀ ਕਹਿੰਦੇ ਆ ਗੁਰੂ ਤੇਗ ਬਹਾਦਰ ਸਾਹਿਬ ਦੇ, ਤਾਂ ਦੋਹਰੇ ਤੋਂ ਬਾਅਦ ਇੱਕ ਸ਼ਲੋਕ ਆਉਂਦਾ ਹੈ, ਬਲ ਛੁਟਿਓ ਬੰਧਨ ਪਰੈ ਕਛ ਨਾ ਹੋਤ ਉਪਾਏ, ਕਹੋ ਨਾਨਕ ਅਬ ਓਟ ਹਰ ਗਜ ਸਿਉ ਹੋਤ ਸਹਾਇ। ਤਾਂ ਇਹ ਸ਼ਲੋਕ ਆਉਂਦਾ ਹੈ। ਤਾਂ ਇੱਥੋਂ ਹੀ ਕਨਫਿਊਜ਼ਨ ਸ਼ੁਰੂ ਹੁੰਦੀ ਹੈ। ਦੱਸਿਆ ਜਾਂਦਾ ਹੈ ਕਿ ਇਹ ਸ਼ਲੋਕ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਜੇਲ੍ਹ ਵਿੱਚ ਬੈਠ ਕੇ ਲਿਖਿਆ ਸੀ। ਜਦ ਉਹਨਾਂ ਦੀ ਸ਼ਹਾਦਤ ਤੋਂ ਪਹਿਲਾਂ ਇਹ ਸ਼ਲੋਕ ਉਹਨਾਂ ਨੇ ਲਿਖਿਆ ਸੀ ਤੇ ਇਹ ਸ਼ਲੋਕ ਲਿਖ ਕੇ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਬਾਲ ਗੋਬਿੰਦ ਰਾਏ ਜੀ ਨੂੰ ਭੇਜ ਦਿੱਤਾ ਸੀ। ਤਾਂ ਇਹ ਸ਼ਲੋਕ ਉਹਨਾਂ ਨੇ ਤਾਂ ਲਿਖਿਆ ਸੀ, ਉਹ ਬਾਲ ਗੋਬਿੰਦ ਰਾਏ ਜੀ ਦੀ ਪਰਖ ਕਰਨੇ ਚਾਹੁੰਦੇ ਸੀ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਕਲਗੀਧਰ ਪਿਤਾ ਦੀ ਪਰਖ ਕਰਨਾ ਚਾਹੁੰਦੇ ਸੀ ਕਿ ਉਹ ਉਹਨਾਂ ਨੂੰ ਸਿਰਫ ਉਹਨਾਂ ਦਾ ਪਿਤਾ ਹੀ ਮੰਨਦੇ ਨੇ ਜਾਂ ਗੁਰੂ ਨਾਨਕ ਦੇਵ ਜੀ ਦੀ ਜੋਤ ਵੀ ਮੰਨਦੇ ਨੇ। ਤਾਂ ਉਸ ਤੋਂ ਬਾਅਦ ਬਾਲ ਗੋਬਿੰਦ ਰਾਏ ਜੀ ਆਪਣਾ ਜਵਾਬ ਭੇਜਦੇ ਨੇ। ਤਾਂ ਉਹ ਸ਼ਲੋਕ ਸੀ, ਬਲ ਹੋਆ ਬੰਧਨ ਛੁਟੈ ਸਭ ਕਿਛ ਹੋਤ ਉਪਾਏ, ਨਾਨਕ ਸਭ ਕਿਛ ਤੁਮਰੈ ਹਾਥ ਤੁਮ ਹੀ ਹੋਤ ਸਹਾਇ। ਕਿ ਤੁਸੀਂ ਹੀ ਨਾਨਕ ਦੀ ਜੋਤ ਹੋ ਤੇ ਸਭ ਕੁਝ ਤੁਹਾਡੇ ਹੀ ਹੱਥ ਹੈ। ਤਾਂ ਇੱਥੋਂ ਸ਼ੁਰੂ ਹੁੰਦੀ ਉਹ ਕਨਫਿਊਜ਼ਨ। ਜਿਹੜੀਆਂ ਪੁਰਾਤਨ ਬੀੜਾਂ ਸੀ ਭਾਈ ਮਣੀ ਸਿੰਘ ਜੀ ਵੱਲੋਂ ਲਿਖੀਆਂ ਹੋਈਆਂ, ਬਾਬਾ ਦੀਪ ਸਿੰਘ ਜੀ ਵੱਲੋਂ ਲਿਖੀਆਂ ਹੋਈਆਂ, ਉਹ ਹਸਤਲਿਖਿਤ ਬੀੜਾਂ 'ਚ ਇਸ ਸ਼ਲੋਕ ਮੂਹਰੇ ਮਹੱਲਾ ਦਸਵਾਂ ਪਾਇਆ ਹੋਇਆ ਹੈ। ਦੱਸਿਆ ਜਾਂਦਾ ਹੈ ਕਿ ਜਿਹੜੀ ਇਹ ਹੱਥ ਲਿਖਿਤ ਬੀੜਾਂ ਨੇ ਬਾਬਾ ਦੀਪ ਸਿੰਘ ਜੀ ਦੀਆਂ ਅਤੇ ਭਾਈ ਮਣੀ ਸਿੰਘ ਜੀ ਦੀਆਂ, ਇਹ ਤਖਤ ਸਾਹਿਬਾਨਾਂ ਤੇ ਸੁਸ਼ੋਭਿਤ ਹਨ। ਹਜੂਰ ਸਾਹਿਬ ਅਤੇ ਹਰਮੰਦਰ ਸਾਹਿਬ ਇਹ ਬੀੜ ਸੁਸ਼ੋਭਿਤ ਹਨ, ਜਿੱਥੇ ਮਹੱਲਾ ਦਸਵਾਂ ਲਿਖਿਆ ਗਿਆ। ਤਾਂ ਅੱਗੇ ਵਧਦੇ ਹਾਂ ਤਾਂ ਆਪਾਂ ਨੂੰ ਇੱਕ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਇੱਕ ਕਥਾ ਮਿਲਦੀ ਹੈ ਜੋ YouTube ਤੇ ਅਵੇਲੇਬਲ ਹੈ। ਨੌਵੇਂ ਮਹੱਲੇ ਦੇ ਸ਼ਲੋਕ ਉਹਨਾਂ ਨੇ ਉੱਤੇ ਵਿਆਖਿਆ ਕੀਤੀ ਹੈ ਸ਼ਲੋਕਾਂ ਦੀ, ਤਾਂ ਉਸ ਵਿੱਚ ਵੀ ਉਹ ਦੱਸਦੇ ਨੇ ਕਿ ਇਹ ਜਿਹੜਾ ਸ਼ਲੋਕ ਹੈ ਉਹ 10ਵੇਂ ਮਹੱਲੇ ਦਾ ਹੈ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਲਿਖਿਆ ਹੈ। ਤਾਂ ਆਪਾਂ ਉਹ ਵੀਡੀਓ ਵੀ ਲਾ ਦਿੰਦੇ ਹਾਂ, ਅੱਗੇ ਕਲਿੱਪ ਲਾ ਦਿੰਦੇ ਹਾਂ। ਹੁਣ ਤੁਸੀਂ
ਬਲ ਛੁਟਕਿਓ ਬੰਧਨ ਪਰੇ।
ਇਹ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੀ ਪਰਖ ਕਰਨ ਵਾਸਤੇ ਦੋਹਰਾ ਉਚਾਰਿਆ ਸਤਿਗੁਰੂ ਜੀ ਨੇ। ਹਾਂਜੀ।
ਬਲ ਛੁਟਕਿਓ ਬੰਧਨ ਪਰੇ,
ਮਹਾਰਾਜ ਕਹਿਣ ਲੱਗੇ ਬਲ ਛੁੱਟ ਗਿਆ, ਬੰਧਨ ਪੈ ਗਏ ਹਨ।
ਕਛੂ ਨਾ ਹੋਤ ਉਪਾਇ।
ਫਿਰ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਪ੍ਰਸਾਦ ਮਹਾਰਾਜ ਕਹਿ ਰਹੇ ਹਨ ਕਿ ਕੋਈ ਉਪਾਅ ਯਤਨ ਨਹੀਂ ਹੋ ਰਿਹਾ।
ਲਾਲ ਜੀ।
ਕਹੋ ਨਾਨਕ ਅਬ ਓਟ ਹਰ।
ਸਤਿਗੁਰੂ ਨਾਨਕ ਦੇਵ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ ਕੋ ਹਰੀ ਦੀ ਓਟ ਹੈ।
ਗਜ ਜਿਉ ਹੋ ਸਹਾਇ।
ਜਿਵੇਂ ਗਜ ਐਰਾਪਤ ਹਾਥੀ ਦੀ ਸਹਾਇਤਾ ਕੀਤੀ ਸੀ ਹਰਿਆਣਾ ਖੇਤਰ ਦੇ ਉੱਪਰ ਤੰਦੂਏ ਨੇ ਪਕੜ ਲਿਆ ਸੀ, ਇਸ ਤਰ੍ਹਾਂ ਸਹਾਇਤਾ ਕਰੋ। ਇੱਥੋਂ ਤੱਕ ਬਾਣੀ ਉਚਾਰ ਕੇ ਅਨੰਦਪੁਰ ਸਾਹਿਬ ਨੂੰ ਪਹਿਲਾਂ ਭੇਜੀ ਸੀ। ਸੋ ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਨੇ ਜਦੋਂ ਇੱਥੋਂ ਤੱਕ ਬਾਣੀ ਪੜ੍ਹੀ, ਗੁਰੂ ਗਰੀਬ ਨਵਾਜ ਜੀ ਨੇ ਅੱਗੋਂ ਜੋ ਉੱਤਰ ਦਿੱਤਾ, ਪਹਿਲਾਂ ਉਹਦੇ ਇੱਕ ਵਾਰ ਅਰਥ ਸੁਣੋ।
ਬਲ ਹੋਆ ਬੰਧਨ ਛੁੱਟੇ।
ਸਤਿਗੁਰੂ ਜੀ ਨੇ ਕਿਹਾ ਜੀ ਬਲ ਹੋਆ ਬੰਧਨ ਛੁੱਟੇ, ਚੰਗੀ ਤਰ੍ਹਾਂ ਵਿਚਾਰ ਕੀਤੀ ਹੈ ਕਿ ਪਰਖ ਕਰ ਰਹੇ ਹਨ ਸਤਿਗੁਰੂ ਪਿਤਾ ਜੀ। ਮਹਾਰਾਜ ਕਹਿੰਦੇ ਬਲ ਹੋਆ, ਬਲ ਹੋ ਗਿਆ ਹੈ ਤੁਹਾਡੇ ਸੀਸ ਦੇਣ ਦੇ ਕਾਰਨ, ਆਪ ਜੀ ਦੀ ਕੁਰਬਾਨੀ ਦੇ ਕਾਰਨ ਇਹ ਸਿੱਖ ਕੌਮ ਦੇ ਵਿੱਚ ਹੀ, ਜੀਵਾਂ ਦੇ ਵਿੱਚ ਬਲ ਪੈ ਗਿਆ ਤੇ ਬੰਧਨ ਛੁੱਟ ਗਏ ਹਨ ਜਿਹੜੇ ਜਨੇਊ ਦੇ ਪਏ ਹੋਏ ਸੀ। ਹੁਣ ਤਾਂ ਭਾਵੇਂ ਟੋਪੀਆਂ ਵਾਲੇ ਮੰਨਦੇ ਹੀ ਨਹੀਂ ਨਾ, ਕਹਿੰਦੇ ਸਤਿਗੁਰੂ ਨੇ ਸੀਸ ਹੀ ਨਹੀਂ ਦਿੱਤਾ, ਪਰ ਇਹਨਾਂ ਨੂੰ ਚੇਤਾ ਕੰਨ ਤੇ ਵੱਜੀ ਤੋਂ ਆਉਂਦਾ ਹੈ। ਸਤਿਗੁਰੂ ਜੀ ਕਹਿੰਦੇ ਬੰਧਨ ਛੁੱਟ ਗਏ ਆਪ ਜੀ ਦੀ ਕੁਰਬਾਨੀ ਦਾ ਸਦਕਾ ਪਿਤਾ ਜੀ।
ਸਭ ਕਿਛ ਹੋਤ ਉਪਾਇ।
ਸਾਰਾ ਹੀ ਉਪਾਵ ਯਤਨ ਹੋ ਆਇਆ ਹੈ ਕੁਰਬਾਨੀ ਦੇ ਕਾਰਨ।
ਨਾਨਕ ਸਭ ਕਿਛ ਤੁਮਰੈ ਹਾਥ ਮੈਂ।
ਸਤਿਗੁਰੂ ਗੋਬਿੰਦ ਸਿੰਘ ਸਾਹਿਬ ਦਸਵੇਂ ਪਾਤਸ਼ਾਹ ਗੁਰੂ ਨਾਨਕ ਰੂਪ ਜੀ ਕਹਿੰਦੇ ਨੇ ਸਭ ਕੁਝ ਆਪ ਜੀ ਦੇ ਹੱਥ ਵਿੱਚ ਹੈ।
ਤੁਮ ਹੀ ਹੋਤ ਸਹਾਇ।
ਆਪ ਜੀ ਸਾਰਿਆਂ ਥਾਂ ਵਿੱਚ ਸਹਾਇਤਾ ਕਰਨ ਵਾਲੇ ਹੋ। ਪੁਰਾਤਨ ਬੀੜਾਂ ਵਿੱਚ ਮਹੱਲਾ ਦਸਵਾਂ ਜਾਂ ਪਾਤਸ਼ਾਹੀ ਦਸਵੀਂ ਕਈਆਂ ਬੀੜਾਂ ਵਿੱਚ ਆਉਂਦਾ ਹੈ, ਪਰ ਜੋ ਹੁਣ ਪ੍ਰਚਲਿਤ ਬੀੜਾਂ ਉਹਨਾਂ ਵਿੱਚ ਨਹੀਂ, ਪਰ ਇਹ ਦੋਹਰਾ ਦਸਵੇਂ ਪਾਤਸ਼ਾਹ ਦਾ ਜਾਣਨਾ ਹੈ।
ਤੁਮ।
ਤਾਂ ਹੁਣ ਆਪਾਂ ਇਹ ਵੀਡੀਓ ਸੁਣੀ ਸੀ, ਇਹ ਆਡੀਓ ਸੁਣੀ ਸੀ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ, ਜੇ 'ਚ ਉਹ ਵੀ ਕਹਿ ਰਹੇ ਨੇ ਕਿ ਇਹ 10ਵੇਂ ਮਹੱਲੇ ਦਾ ਸ਼ਲੋਕ ਹੈ। ਫੁੱਲ ਵੀਡੀਓ ਆਪਾਂ ਡਿਸਕ੍ਰਿਪਸ਼ਨ 'ਚ ਇਹਦਾ ਲਿੰਕ ਦੇ ਦਾਂਗੇ ਤੁਹਾਨੂੰ, ਫੁੱਲ ਵੀਡੀਓ ਦੀ ਤੁਸੀਂ ਕਥਾ ਸੁਣ ਸਕਦੇ ਹੋ ਉੱਥੇ ਜਾ ਕੇ, ਤੁਹਾਨੂੰ ਉੱਤੇ ਹੋਰ ਪਤਾ ਲੱਗੂਗਾ। ਤਾਂ ਇਹ ਤੋਂ ਬਾਅਦ ਆਪਾਂ ਨੂੰ ਇੱਕ ਹੋਰ ਇੱਕ ਤੱਤ ਮਿਲਦਾ, ਇੱਕ ਹੋਰ ਸਬੂਤ ਮਿਲਦਾ ਹੈ। ਰਾੜਾ ਸਾਹਿਬ ਸੰਪਰਦਾ ਵੱਲੋਂ ਇੱਕ ਟੀਕਾਕਰਨ ਕੀਤਾ ਗਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਇੱਕ ਟੀਕਾਕਰਨ ਹੈ ਜਿਹਨੂੰ ਫਰੀਦਕੋਟ ਵਾਲਾ ਟੀਕਾਕਰਨ ਕਿਹਾ ਜਾਂਦਾ। ਆਪਾਂ ਸਕਰੀਨਸ਼ਾਟ ਲਾ ਦਿੰਦੇ ਹਾਂ ਇਹ ਟੀਕਾਕਰਨ ਦਾ ਜੀ, ਤੁਸੀਂ ਦੇਖ ਸਕਦੇ ਹੋ ਇਹ ਸਾਰੀ ਸਾਖੀ ਬਾਰੇ ਦੱਸਿਆ ਗਿਆ ਹੈ ਕਿ ਕਿਵੇਂ ਗੁਰੂ ਤੇਗ ਬਹਾਦਰ ਸਾਹਿਬ ਵੱਲੋਂ ਇਹ ਸ਼ਲੋਕ ਵਾਲੀ ਚਿੱਠੀ ਭੇਜੀ ਗਈ ਤੇ ਉਸ ਤੋਂ ਬਾਅਦ ਇਹਦਾ ਜਵਾਬ ਆਇਆ। ਤਾਂ ਜਿਹੜਾ ਇਹ ਪੂਰੀ ਟੀਕਾਕਰਨ ਹੈ, ਇਹਦਾ PDF ਤੁਸੀਂ ਇਹਨਾਂ ਦੀ ਵੈਬਸਾਈਟ, ਰਾੜਾ ਸਾਹਿਬ ਵਾਲਿਆਂ ਦੀ ਵੈਬਸਾਈਟ ਤੋਂ ਵੀ ਡਾਊਨਲੋਡ ਕਰ ਸਕਦੇ ਹੋ, ਜਾਂ ਸਾਨੂੰ ਕਮੈਂਟਾਂ 'ਚ ਕਹਿ ਦਿਓ, ਅਸੀਂ ਵੀ ਤੁਹਾਨੂੰ ਭੇਜ ਦਾਂਗੇ, ਉਹ 'ਚ ਵੀ ਤੁਸੀਂ ਸਾਰਾ ਪੜ੍ਹ ਸਕਦੇ ਹੋ। ਤਾਂ ਕੁਝ ਲੋਕਾਂ ਦਾ ਮੰਨਣਾ ਵੀ ਤੁਹਾਨੂੰ ਦੱਸਦੇ ਹਾਂ। ਤਾਂ ਕੁਝ ਕਹਿੰਦੇ ਨੇ ਵੀ ਇਹ ਜਿਹੜਾ ਸ਼ਲੋਕ ਹੈ ਇਹਨੂੰ ਤਾਂ ਨੌਵੇਂ ਮਹੱਲੇ ਦੇ ਅੰਤਰਗਤ ਲਿਖਿਆ ਗਿਆ ਕਿਉਂਕਿ ਉਸ ਟਾਈਮ ਬਾਲ ਗੋਬਿੰਦ ਰਾਏ ਜੀ ਨੂੰ ਗੁਰੂ ਦੀ ਉਪਾਧੀ ਨਹੀਂ ਮਿਲੀ ਸੀ, ਇਸ ਕਰਕੇ ਇਹ ਸ਼ਲੋਕ ਨੂੰ ਨੌਵੇਂ ਮਹੱਲੇ ਦੇ ਅੰਤਰਗਤ ਲਿਖਿਆ ਗਿਆ। ਤਾਂ ਜ਼ਰੂਰ ਤੁਸੀਂ ਕਮੈਂਟਾਂ 'ਚ ਵੀ ਇਸ ਬਾਰੇ ਦੱਸੋ ਵੀ ਤੁਸੀਂ ਕੀ ਕਹਿੰਦੇ ਹੋ ਵੀ 6 ਗੁਰੂ ਸਾਹਿਬਾਨਾਂ ਦੀ ਬਾਣੀ ਹੈ, 7 ਗੁਰੂ ਸਾਹਿਬਾਨਾਂ ਦੀ ਬਾਣੀ ਹੈ, 8 ਗੁਰੂ ਸਾਹਿਬਾਨਾਂ ਦੀ ਬਾਣੀ ਹੈ, ਤੇ ਸਾਰੇ ਪਿੱਛੇ ਕੋਈ ਗਲਤੀ ਹੈ, ਕੋਈ ਸਾਜ਼ਿਸ਼ ਹੈ, ਤਾਂ ਜ਼ਰੂਰ ਸ਼ੇਅਰ ਕਰ ਦਿਓ ਇਸ ਵੀਡੀਓ ਨੂੰ ਤੇ ਜ਼ਰੂਰ ਸਬਸਕ੍ਰਾਈਬ ਕਰ ਲਓ ਸਾਡੇ ਚੈਨਲ ਨੂੰ। ਧੰਨਵਾਦ।